ਇਸ ਵਾਰੀ ਉਹ ਤੋਂ ਭੱਜ ਰਹੀ ਆ ਖਾਲੀ ਜਿਹੜਾ ਕੋਈ ਪੰਜਾਬ ਦੀ ਗੱਲ ਕਰਨ ਵਾਲੇ ਆ ਉਹਨਾਂ ਤੇ ਝੂਠੇ ਸੱਚੇ ਕੇ ਬਣਾ ਕੇ ਤੇ ਉਹਨਾਂ ਨੂੰ ਜੇਲ੍ਹ ਵਰ ਸੁਟ ਰਹੀ ਆ ਕੋਈ ਜੇ ਨਸ਼ਿਆਂ ਦੇ ਖਿਲਾਫ ਕੋਈ ਆਵਾਜ਼ ਠਾਉਂਦਾ ਆ ਜਾਂ ਕੋਈ ਸਰਕਾਰ ਦੀਆਂ ਨਕਾਮੀਆਂ ਦੇ ਖਿਲਾਫ ਕੋਈ ਪੱਤਰਕਾਰ ਹੋਵੇ ਕੋਈ ਵੀ ਭਾਈਚਾਰ ਉਹ ਸਾਰਿਆਂ ਨੂੰ ਉਹ ਉਹਨਾਂ ਦੇ ਟਾਰਗੇਟ ਤੇ ਆਉਂਦੇ ਜਿਮੀ ਚੋਂ ਹੈਗਾ 13-13 ਅੰਚੇ ਕੁਝ ਘਰੇ ਹੋਰੇ ਬੰਦ ਕਰ ਰਹੇ ਤੁਸੀਂ ਆਪ ਇਲੈਕਸ਼ਨ ਲੜੋਗੇ ਨਹੀਂ ਨਹੀਂ ਅਸੀਂ ਆਪ ਨਹੀਂ ਇਲੈਕਸ਼ਨ ਲੜਾਂਗੇ ਠੀਕ ਹੈ ਕਿ ਸਾਡੀ ਪਾਰਟੀ ਵਿਚਾਰ ਕਰ ਰਹੀ ਆ ਬੀਬੀ ਖਾਲੜਾ ਜੀ ਉਹਨਾਂ ਨਾਲ ਸਾਡੀ ਗੱਲ ਚੱਲ ਰਹੀ ਆ ਅਸੀਂ ਇਲੈਕਸ਼ਨ ਲੜਾਂਗੇ ਕੀ ਜੀ ਖਾਲਰਾ ਜੀ ਉਮੀਦਵਾਰ ਹੋਣਗੇ ਆ ਉਮੀਦ ਹੈ ਕਿ ਉਹ ਹੀ ਹੋਣਗੇ ਤੇ 27 ਉਹ ਸਾਈਟ ਤੇ ਸਰਸਕ ਲੜੋਗੇ ਜੀ 27 27 ਵਜੇ ਚੋਣ ਹੋਣੀ ਹੈ ਇਸ ਸਰਸਕ ਤੇ ਲੜੋਗੇ ਅਸੀਂ ਆਪਣੀ ਪਾਰਟੀ ਨੂੰ ਮਜ਼ਬੂਤ ਕਰ ਰਹੇ ਹਾਂ ਇਸ 2027 ਦੇ ਨੇੜੇ ਜਾ ਕੇ ਅਸੀਂ ਦੇਖਾਂਗੇ ਕਿ ਅਸੀਂ ਇਕੱਲੇ ਲੜਦੇ ਹਾਂ ਕਿ ਜਾਂ ਕਿਸੇ ਨਾਲ ਕੋਈ ਸਾਡਾ ਕੋਈ ਕੋਈ ਜ਼ਰੂਰ ਤਕਰੀਰੀ ਸੰਮੂਲੈਂਸ ਕਰਦੇ ਯਾਨੀ ਹਰ ਗਰੀਤ ਨਾਲ ਸਮਝੌਤਾ ਹੋਊਗਾ ਸਾਰ ਨਹੀਂ ਅਜੇ ਅਜੇ ਕੁਝ ਨਹੀਂ ਗੇ ਸਮਾਂ ਹੋਣ ਤੇ ਦੇਖਾਂਗੇ ਉਹ ਉਹ ਕਿਹੜੀ ਲੈਂ ਫੜਦੇ ਆ ਆਪਣੇ ਪੰਜਾਬ ਦੇ ਹਿੱਤ ਚ ਜਿਹੜੀ ਵੀ ਧਿਰ ਖੜੀ ਹੋਊਗੀ ਜਿਹੜੇ ਪੰਜਾਬ ਦੇ ਪੰਜਾਬ ਦੀ ਲੜਾਈ ਲੜੂਗੀ ਅਸੀਂ ਉਹਦੇ ਨਾਲ ਕੋਈ ਨਵਾਂ ਸ਼ਹਿਰ ਤੋਂ ਪਟਾਟਾ ਸਾਹਿਬ ਨੂੰ ਵੀਰਵਾਰ ਦੇਖ ਸਕਦੇ ਹਾਂ ਅਸੀਂ ਬਾਰਸ ਪੰਜਾਬ ਦੇ ਨਹੀਂ ਅਜੇ ਅਸੀਂ ਜੀ ਅਜੇ ਕੁਛ ਅਜੇ ਫਿਲਹਾਲ ਕੁਛ ਨਹੀਂ ਕਹਿ ਸਕਦੇ ਇਹ ਚੀਜ਼ ਹੈ ਕਿ ਸਾਡੀ ਪਾਰਟੀ ਵਿਚਾਰ ਕਰੂਗੀ ਉਸ ਸਮਾਂ ਹੋਣ ਤੇ ਉਸ ਟਾਈਮ ਤੇ ਜਿਹੜਾ ਵੀ ਕੋਈ ਕੈਂਡੀਡੇਟ ਜਿਹੜੀਆਂ ਇਥੋਂ ਦੀਆਂ ਸੰਗਤਾਂ ਜਿਹਨੂੰ ਪ੍ਰਵਾਨ ਕਰਨਗੇ ਅਸੀਂ ਉਹਨੂੰ ਅੱਗੇ ਲੈ ਕੇ ਆਂਦੇ ਪੱਤ ਤੋਂ ਬਾਹਰ ਆ ਰਹੇ ਆਂ ਇਹ ਤੇ ਸਰਕਾਰਾਂ ਦੀ ਧੱਕੇਸ਼ਾਹੀ ਹੈ ਜੀ ਜਿੰਨਾ ਚਿਰ ਉਹ ਕਰਦੀਆਂ ਮੇਰੇ ਖਿਆਲੋਂ ਉਹਨਾਂ ਸੰਕਾਂ ਦਾ ਪਿਆਰ ਉਹਨਾਂ ਵਧ ਰਿਹਾ ਮੇਰੇ ਖਿਆਲੋਂ ਸਰਕਾਰਾਂ ਨੂੰ ਸੋਚਣਾ ਚਾਹੀਦਾ ਕਿ ਜਿੰਨਾ ਵੀ ਅਸੀਂ ਉਹਨਾਂ ਨੂੰ ਆਨ ਰੱਖਦੇ ਆ ਇਸ ਕਰਕੇ ਪੰਜਾਬ ਦਾ ਵੀ ਕਾਫੀ ਨੁਕਸਾਨ ਹੋ ਰਿਹਾ ਕਿ ਨੌਜਵਾਨੀ ਨਸ਼ਿਆਂ 'ਚ ਬਹੁਤ ਗਲਤਾਂ ਆ ਇਸ ਕਰਕੇ ਬਾਹਰੋਂ ਤੇ ਨੌਜਵਾਨੀ ਨੂੰ ਬਹੁਤ ਉਮੀਦ ਹੈ ਉਹਨਾਂ ਦੇ ਮਾਪਿਆਂ ਨੂੰ ਕਿ ਸਾਡੇ ਬੱਚੇ ਵੱਸ ਸਕਦੇ ਜਾਂ ਮਰਦਬਾਲ ਬਾਹਰ ਹੋਵੇ ਇਸ ਕਰਕੇ ਸਰਕਾਰ ਨੂੰ ਵੀ ਆਪਣੇ ਫੈਸਲੇ ਤੇ ਗੌਰ ਕਰਕੇ ਪੰਜਾਬ ਨਾਲ ਇਹਨਾਂ ਧੱਕਾ ਨਹੀਂ ਕਰਨਾ ਚਾਹੀਦਾ ਜੋ ਖਡੂਰ ਸਾਹਿਬ ਦੇ ਲੋਕਾਂ ਦੇ ਹੱਕ ਹਕੂਕ ਆ ਜਿਨ੍ਹਾਂ ਨੇ ਆਪਣੀ ਆਵਾਜ਼ ਵਾਸਤੇ ਉਹਨਾਂ ਨੂੰ ਚੁਣਿਆ ਉਹਨਾਂ ਨੂੰ ਪਾਰਲੀਮੈਂਟ 'ਚ ਵੀ ਉਹਨਾਂ ਨੂੰ ਮੌਕਾ ਦਿੱਤਾ ਜਾਣਾ ਚਾਹੀਦਾ ਤੇ ਜੋ ਵੀ ਉਹਨਾਂ ਦੀਆਂ ਖਡੂਰ ਸਾਹਿਬ ਦੇ ਹਲਕੇ ਦੀਆਂ ਲੋਕਾਂ ਦੀਆਂ ਜੋ ਵਿਕਾਸ ਵਾਸਤੇ ਜੋ ਵੀ ਕੁਝ ਹੋ ਸਕਦਾ ਉਹ ਕਰਨ ਵਾਸਤੇ ਉਹਨਾਂ ਨੂੰ ਪ੍ਰਵਾਨਗੀ ਦੇਣੀ ਚਾਹੀਦੀ ਨੌਜਵਾਨਾਂ ਨੂੰ ਕਿਸਨੇ ਹੈ ਨੌਜਵਾਨਾਂ ਤੇ ਇਹੋ ਸਨੇਹਾ ਕਿ ਇਹ ਜਿਹੜੀਆਂ ਇਹ ਤੁਸੀਂ ਜਿਹੜਾ ਅੱਜ ਦੀ ਦੌਰ 'ਚ ਨਸ਼ਿਆਂ ਦਾ ਸਭ ਤੋਂ ਵੱਡਾ ਮੁੱਦਾ ਵਾ ਪੰਜਾਬ 'ਚ ਇਸ ਤੋਂ ਬਚੋ ਤੇ ਗੁਰਸਿੱਖੀ ਨਾਲ ਜੁੜੋ ਚੰਗੇ ਆਪਣੇ ਆਪਣੇ ਆਪ ਨੂੰ ਕੋਈ ਸਮਾਜ ਸੇਵਾ ਚ ਕਿਸੇ ਹੋਰ ਪਾਸੇ ਲਾਓ ਇਹ ਜ਼ਿੰਦਗੀ ਬੜੀ ਅਮੋਲਕ ਆ ਇਹਨੂੰ ਐਵੇਂ ਆਪਾਂ ਨਸ਼ਾ ਜਾਂ ਗਲਤ ਕੰਮਾਂ ਚ ਨਾ ਗੁਵਾਈਏ ਅਮਰਤਪਾਲ ਨੂੰ ਵੀ ਕਿਹਾ ਗਿਆ ਕਿ ਅਮਰਤਪਾਲ ਵੀ ਨਸ਼ਾ ਕਰਦਾ ਦਾ ਭਰਾ ਵੀ ਨਸ਼ੇ ਕਰਦਾ ਇਹ ਤੇ ਜੀ ਮਤਲਬ ਕਹਿਣ ਨੂੰ ਤੇ ਹੁਣ ਕਹਦੇ ਉਹ ਵੱਜ ਕੇ ਉਹਦੇ ਨਾਲ ਰਹਿੰਦਾ ਰਿਹਾ ਉਹ ਆ ਕੇ ਸਾਰਾ ਕੁਝ ਸਪਸ਼ਟ ਕਰ ਗਿਆ ਇਹ ਖਾਲੀ ਉਹਦੀ ਕਰਦਾਰਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਇਹਨਾਂ ਨੂੰ ਲੱਗਦਾ ਕਿ ਰਾਜਨੀਤਿਕ ਤੌਰ ਤੇ ਉਹ ਸਾਡੇ ਤੋਂ ਬਹੁਤ ਅੱਗੇ ਨਿਕ ਚੁੱਕੇ ਆ ਉਹਨੂੰ ਕਿਸੇ ਨਾ ਕਿਸੇ ਤਰੀਕੇ ਨਾਲ ਅਸੀਂ ਪਿੱਛੇ ਛੁੱਟ ਗਏ ਇਹ ਤੇ ਸਾਰਾ ਕੁਝ ਤਾਂ ਕੀਤਾ ਜਾ ਰਿਹਾ ਪੰਜਾਬ ਦੇਖ ਰਿਹਾ ਕਿ ਆਉਣ ਵਾਲਾ ਮੁੱਖ ਮੰਤਰੀ ਨਹੀਂ ਮੁੱਖ ਮੰਤਰੀ ਅਸੀਂ ਤੇ ਇਸ ਚੀਜ਼ ਦਾ ਦਾਵਾ ਨਹੀਂ ਕਰਦੇ ਲੇਕਿਨ ਪੰਜਾਬ ਦੇ ਲੋਕ ਚਾਹੁੰਦੇ ਆ ਪਰ ਇਹ ਚੀਜ਼ ਹੈ ਕਿ ਇਹ ਤੇ ਪੰਜਾਬ ਦੇ ਲੋਕਾਂ ਨੇ ਫੈਸਲਾ ਕਰਨਾ ਤੇ ਠੀਕ ਹੈ ਕਿ ਅਸੀਂ ਕੋਸ਼ਿਸ਼ ਕਰ ਰਹੇ ਹਾਂ ਬਹੁਤ ਵੱਡਾ ਪਿਆਰ ਮਿਲ ਰਿਹਾ ਹਰ ਜਗ੍ਹਾ ਤੇ ਹਾਂ ਤੇ ਇੱਕ ਵਾਰੀ ਖਾਲੜਾ ਜੀ ਤੇ ਗੱਲ ਕਰਦੇ ਹਾਂ ਖਾਲੜਾ ਜੀ ਤੁਸੀਂ ਉਮੀਦਵਾਰ ਜੀ ਖਾਲੜਾ ਜੀ ਉਮੀਦਵਾਰ ਨਹੀਂ ਬਣਦੇ ਫਿਰ ਪਰਿਵਾਰ ਦੇ ਵਿੱਚੋਂ ਕੋਈ ਮਿਲਵਰ ਬੀਬੀ ਜੀ ਜਾਂ ਤੁਸੀਂ ਨਹੀਂ ਪਰਿਵਾਰ ਚੋਂ ਨਹੀਂ ਹੋਊਗਾ ਅਸੀਂ ਉਸ ਇਲਾਕੇ ਚ ਕੋਈ ਵਧੀਆ ਬੰਦਾ ਲੱਭ ਕੇ ਫਿਰ ਦੇਵਾਂਗੇ ਜੇ ਪਹਿਲੀ ਗੱਲ ਤੇ ਸਾਨੂੰ 100% ਉਮੀਦ ਹੈ ਕਿ ਉਹੀ ਹੋਣਗੇ ਜੇ ਨਾ ਹੋਇਆ ਤਾਂ ਫਿਰ ਕੋਈ ਅਸੀਂ ਜਿਹੜਾ ਕਿ ਉਹ ਇਲਾਕੇ ਦੀਆਂ ਸੰਗਤਾਂ ਜਿਹੜੀ ਜਿਹਨੂੰ ਪ੍ਰਵਾਨ ਕਰਨਗੇ ਅਸੀਂ ਉਹਨੂੰ ਲੈ ਕੇ ਆਵਾਂਗੇ ਪਾਜੀ ਜੀ ਥੈਂਕ ਯੂ ਸਰ ਪਾਜੀ ਦੇ ਨਾਲ ਨਾਲ ਤੁਸੀਂ ਪੰਜ ਕਕਾਰਾਂ ਨੂੰ ਬਚਾਉਣ ਤੇ ਨੌਜਵਾਨਾਂ ਨੂੰ ਇਹ اپیل ਕਰ ਰਹੇ ਆ ਆਵਾਜ਼ ਕਰ ਰਹੇ ਆ باقی ਅਸੀਂ 21 ਤਰੀਕ ਤੋਂ ਇੱਕ ਚੇਤਨਾ ਮਾਰਚ ਵੀ ਕਰ ਰਹੇ ਆ ਕਿ ਇਹ ਨਸ਼ਿਆਂ ਤੋਂ ਬਾਹਰ ਆ ਕੇ ਤੁਸੀਂ ਗੁਰੂ ਨਾਲ ਜੁੜੋ ਤੇ ਇਹ ਤਾਂ ਹੀ ਸਾਡਾ ਜਿਹੜਾ ਅਸੀਂ ਇਹ ਇਸ ਤਰਤੀ ਨੂੰ ਬਚਾ ਸਕਦੇ ਆ ਤੇ ਅਸੀਂ ਆਪਣੇ ਆਪ ਨੂੰ ਵੀ ਤਾਂ ਹੀ ਨੌਜਵਾਨੀ ਵਿੱਚ ਆ ਸਕਦੀ ਜੇ ਗੁਰੂ ਦੇ ਅਸੀਂ ਸ਼ਰਪਰ ছায়ਾ ਹੇ ਚਲੇ ਜਾਈਏ ਕਕਾਰ ਧਾਰਨੀ ਜੇਕਰ ਕੋਈ ਗਲਤ ਕਰਦਾ ਫਿਰ ਉਹਦੇ ਲਈ ਤੁਹਾਡਾ ਕੀ ਨਹੀਂ ਇਹ ਤੇ ਮੇਰੇ ਖਿਆਲ ਆ ਕਿ ਜਿਹੜਾ ਕਕਾਰ ਧਾਰ ਕੇ ਕੋਈ ਗਲਤ ਕਰਦਾ ਵੈਸੇ ਉਹ ਉਹ ਨੂੰ ਇਹ ਜੇ ਉਹ ਗਲਤੀ ਕਰਨਾ ਤੇ ਫਿਰ ਕਕਾਰ ਧਾਰ ਨਹੀਂ ਕਰਨ ਚਾਹੀਦੇ ਕਹਾ ਕਕਾਰ ਧਾਰਨ ਤੋਂ ਬਾਅਦ ਸਾਡੀ ਜ਼ਿੰਮੇਵਾਰੀ ਬਹੁਤ ਵੱਡੀ ਵੱਜ ਜਾਂਦੀ ਆ ਇਸ ਕਰਕੇ ਸਾਨੂੰ ਬੜਾ ਸਾਡਾ ਜੀਵਨ ਬੜਾ ਸੱਚਾ ਹੋਣਾ ਚਾਹੀਦਾ ਉਹ ਤੋਂ ਬਾਅਦ ਇਸ ਕਰਕੇ ਅਸੀਂ ਤੇ ਕਹਿੰਦੇ ਕਾਰਾਂ ਦਾ ਸਧਾਰ ਆਸਰ ਆਏ ਜਿਸਕੇ ਨਾਲ ਤੋਂ ਉਹ ਆਹੋ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅਸੀਂ ਨਵਾਂ ਸ਼ਹਿਰ ਦੀਆਂ ਜਾਂ ਦੁਆਬੇ ਦੀਆਂ ਸੰਗਤਾਂ ਦਾ ਬਹੁਤ तहे ਦਿਲ ਤੋਂ ਧੰਨਵਾਦ ਕਰਦੇ ਆ ਕਿ ਇਹਨਾਂ ਨੇ ਅਸੀਂ ਜਦੋਂ ਵੀ ਇਹਨਾਂ ਨੂੰ ਆਵਾਜ਼ ਮਾਰੀ ਇਹਨਾਂ ਨੇ ਬੜਾ ਸਾਡਾ ਸਾਥ ਸਾਫ ਦਿੱਤਾ ਸਹਿਯੋਗ ਦਿੱਤਾ ਇਹਨਾਂ ਨੇ ਜੋ ਗੋਇਲ ਜਰਚ ਵਿੱਚ ਐਮਪੀ ਦੀ ਇਲੈਕਸ਼ਨ ਹੋਈ ਉਸ ਟਾਈਮ ਤੇ ਵੀ ਇਧਰ ਦੀਆਂ ਸੰਗਤਾਂ ਨੇ ਬਹੁਤ ਵੱਡੇ ਪੱਧਰ ਤੇ ਜਾ ਕੇ ਉੱਥੇ ਪ੍ਰਚਾਰ ਕੀਤਾ ਤੇ ਲੋਕਾਂ ਨੂੰ ਪ੍ਰੇਰਿਤ ਕੀਤਾ ਉਹਨਾਂ ਨੂੰ ਵੋਟਾਂ ਪਾਉਣ ਵਾਸਤੇ ਇਸ ਕਰਕੇ ਅਸੀਂ ਇਹਨਾਂ ਦਾ ਸਾਰਿਆਂ ਦਾ ਬਹੁਤ ਦਿਲੋਂ ਧੰਨਵਾਦ ਕਰਦੇ ਆ ਜੀ ਇਹ ਉਹ ਜੋ ਸਾਨੂੰ ਇਹ ਮਾਸਤ ਕਰ ਦੇ ਰਹੇ ਆ ਅਸੀਂ ਇਹਨਾਂ ਦਾ ਬਹੁਤ ਇਹਨਾਂ ਦੇ ਧੰਨਵਾਦੀ ਆਂ ਪੰਜਾਬ ਦੇ ਬਹੁਤ ਹਾਲਾਤ ਖਰਾਬ ਹੈ ਗੰਗਾਸ਼ਟਾ ਪੰਜਾਬ ਉਹ ਕੀ ਕੀ ਕਹਿਣਾ ਚਾਹੁੰਦਾ ਪੰਜਾਬ ਦੇ ਤੇ ਸਰਕਾਰ ਨਾਲ ਦੀ ਕੋਈ ਚੀਜ਼ ਹੀ ਨਹੀਂ ਲੱਗਦੀ ਇੱਥੇ ਜੀ ਪੰਜਾਬ ਦੇ ਹਾਲਾਤ ਪੰਜਾਬ ਨੂੰ ਆਰਥਿਕ ਤੌਰ ਤੇ ਸਮਾਜਿਕ ਤੌਰ ਤੇ ਧਾਰਮਿਕ ਤੌਰ ਤੇ ਮਾਰਿਆ ਜਾ ਰਿਹਾ ਹੁਣ ਪੰਜਾਬ ਚ ਹੜਾਂ ਦੀ ਇਹੋ ਜਿਹੀ ਸਥਿਤੀ ਬਣੀ ਪਈ ਆ ਸਰਕਾਰ ਉੱਥੇ ਵੀ ਪਹੁੰਚ ਨਹੀਂ ਰਹੀ ਉੱਥੇ ਵੀ ਸੰਗ ਸੰਤਾ ਆਪ ਹੀ ਸਾਰਾ ਕੁਝ ਕਰ ਰਹੀ ਆ ਤੇ ਮੇਰੇ ਖਿਆਲ ਸਰਕਾਰ ਤੇ ਜਿਹੜੀ ਆ ਕਿ ਪੰਜਾਬ ਦੇ ਲੋਕਾਂ ਨੂੰ ਇਕਦਮ ਅਲਵਾਰਸ ਛੱਡਿਆ ਹੋਇਆ ਉਹ ਦਿਨ ਦਿਹਾੜੇ ਕਤਲ ਅਫਰਾਉਤੀਆਂ ਜੋ ਕੁਝ ਵੀ ਹੋ ਰਿਹਾ ਸਾਰਾ ਤੁਹਾਡੇ ਤੁਹਾਡੇ ਉਹਦੇ ਸਭ ਤੋਂ ਜ਼ਿਆਦਾ ਜਾਣਕਾਰੀ ਹੈ ਤੇ ਵੀ ਮੇਰਾ ਖਿਆਲ ਹੈ ਕਿ ਸਰਕਾਰ ਆਪਣੀ ਜ਼ਿੰਮੇਵਾਰੀ ਕੋਈ ਵੀ ਨਹੀਂ ਸਮਝਾ ਰਹੀ ਉਹ ਤੋਂ ਭੱਜ ਰਹੀ ਆ ਖਾਲੀ ਜਿਹੜਾ ਕੋਈ ਪੰਜਾਬ ਦੀ ਗੱਲ ਕਰਨ ਵਾਲੇ ਆ ਉਹਨਾਂ ਦੇ ਝੂਠੇ ਸੱਚੇ ਕੇ ਬਣਾ ਕੇ ਤੇ ਉਹਨਾਂ ਨੂੰ ਜੇਲ੍ਹ ਸੁਟ ਰਹੀ ਆ ਕੋਈ ਨਸ਼ਿਆਂ ਦੇ ਖਿਲਾਫ ਕੋਈ ਆਵਾਜ਼ ਠਾਉਂਦਾ ਆ ਜਾਂ ਕੋਈ ਸਰਕਾਰ ਦੀਆਂ ਨਕਾਮੀਆਂ ਦੇ ਖਿਲਾਫ ਕੋਈ ਪੱਤਰਕਾਰ ਹੋਵੇ ਕੋਈ ਵੀ ਭਾਈਚਾਰ ਉਹ ਸਾਰਿਆਂ ਨੂੰ ਉਹ ਉਹਨਾਂ ਦੇ ਟਾਰਗੇਟ ਤੇ ਆਉਂਦੇ ਆ ਕਿੰਨੀ ਚੋਨੇਗਾ 13-13 ਚੀਜ਼ ਕਿਸੇ ਖਰੇ ਹੋਰੇ ਬੰਦ ਕਰਾ ਦੇ ਜੀ ਆਪ ਇਲੈਕਸ਼ਨ ਲੜੋਗੇ ਨਹੀਂ ਨਹੀਂ ਅਸੀਂ ਆਪ ਨਹੀਂ ਇਲੈਕਸ਼ਨ ਲੜਾਂਗੇ ਠੀਕ ਹੈ ਕਿ ਸਾਡੀ ਪਾਰਟੀ ਵਿਚਾਰ ਕਰ ਰਹੀ ਆ ਬੀਬੀ ਖਾਲੜਾ ਜੀ ਹੁਣਾਂ ਨਾਲ ਸਾਡੀ ਗੱਲ ਚੱਲ ਰਹੀ ਆ ਅਸੀਂ ਇਲੈਕਸ਼ਨ ਲੜਾਂਗੇ ਉੱਥੇ ਬੀਬੀ ਖਾਲੜਾ ਜੀ ਉਮੀਦਵਾਰ ਹੋਣਗੇ ਆ ਉਮੀਦ ਹੈ ਕਿ ਉਹ ਹੀ ਹੋਣਗੇ ਦੇ 27 ਉਹ 27 ਦੀ ਚੋਣ ਹੋਣੀ ਹੈ ਹਾਂ ਜੀ ਉਹ 27 ਉਹ 27 ਦੀ ਚੋਣ ਹੋਣੀ ਹੈ ਇਸ ਤਰ੍ਹਾਂ ਚੋਣ ਲੜੋਗੇ ਅਸੀਂ ਆਪਣੀ ਪਾਰਟੀ ਨੂੰ ਮਜ਼ਬੂਤ ਕਰ ਰਹੇ ਆ ਇਸ 2027 ਦੇ ਨੇੜੇ ਜਾ ਕੇ ਅਸੀਂ ਦੇਖਾਂਗੇ ਕਿ ਅਸੀਂ ਇਕੱਲੇ ਲੜਦੇ ਹਾਂ ਕਿ ਜਾਂ ਕਿਸੇ ਨਾਲ ਕੋਈ ਸਾਡਾ ਕੋਈ ਕੋਈ ਜ਼ਰੂਰਤ ਪੂਰੀ ਦੀ ਸਮੁਲੈਂਸ ਕਰਦੇ ਹਨ ਯਾਨੀ ਹਰ ਗਰੀਤ ਨਾਲ ਸਮਝੌਤਾ ਹੋਊਗਾ ਸਾ ਨੀ ਅਜੇ ਅਜੇ ਕੁਝ ਨਹੀਂ ਗੇ ਸਮਾਂ ਹੋਣ ਤੇ ਦੇਖਾਂਗੇ ਜੀ ਉਹ ਉਹ ਕਿਹੜੀ ਲੈਂ ਫੜਦੇ ਆ ਆਪਣੇ ਪੰਜਾਬ ਦੇ ਹਿੱਤ ਚ ਜਿਹੜੀ ਵੀ ਧਿਰ ਖੜੀ ਹੋਊਗੀ ਜਿਹੜੀ ਪੰਜਾਬ ਦੀ ਪੰਜਾਬ ਦੀ ਲੜਾਈ ਲੜੂਗੀ ਅਸੀਂ ਉਹਦੇ ਨਾਲ ਕੋਈ ਨਮਾ ਸ਼ਹਿਬ ਤੋਂ ਪਾਟਾ ਸਾਹਿਬ ਨੂੰ ਵੀਰਵਾਰ ਦੇਖ ਸਕਦੇ ਹਾਂ ਅਸੀਂ ਬਾਰਸ ਪੰਜਾਬ ਦੇ ਨਹੀਂ ਅਜੇ ਅਸੀਂ ਜੀ ਅਜੇ ਕੁਝ ਅਜੇ ਫਿਲਹਾਲ ਕੁਝ ਨਹੀਂ ਕਹਿ ਸਕਦੇ ਇਹ ਚੀਜ਼ੇ ਕਿ ਸਾਡੀ ਪਾਰਟੀ ਵਿਚਾਰ ਕਰੂਗੀ ਉਸ ਸਮਾਂ ਹੋਣ ਤੇ ਉਸ ਟਾਈਮ ਤੇ ਜਿਹੜਾ ਵੀ ਕੋਈ ਕੈਂਡੀਡੇਟ ਜਿਹੜੀਆਂ ਇਥੋਂ ਦੀਆਂ ਸੰਗਤਾਂ ਜਿਹਨੂੰ ਪ੍ਰਵਾਨ ਕਰਨਗੇ ਅਸੀਂ ਉਹਨੂੰ ਅੱਗੇ ਲੈ ਕੇ ਆਉਂਦੇ ਹਾਂ ਆਪਣੇ ਪੱਤ ਤੋਂ ਬਾਹਰ ਆ ਰਹੇ ਹਾਂ ਜਿਹੜੇ ਕੋਈ ਇਹ ਤੇ ਸਰਕਾਰਾਂ ਦੀ ਧੱਕੇਸ਼ਾਹੀ ਹੈ ਜੀ ਜਿੰਨਾ ਚਿਰ ਉਹ ਕਰਦੀਆਂ ਮੇਰੇ ਖਿਆਲੋਂ ਉਹਨਾਂ ਸੰਕਾ ਦਾ ਪਿਆਰ ਉਹਨਾਂ ਵਧ ਰਿਹਾ ਮੇਰੇ ਖਿਆਲੋਂ ਸਰਕਾਰਾਂ ਨੂੰ ਸੋਚਣਾ ਚਾਹੀਦਾ ਕਿ ਜਿੰਨਾ ਵੀ ਅਸੀਂ ਉਹਨਾਂ ਨੂੰ ਆਨ ਰੱਖਦੇ ਆ ਇਸ ਕਰਕੇ ਪੰਜਾਬ ਦਾ ਵੀ ਕਾਫੀ ਨੁਕਸਾਨ ਹੋ ਰਿਹਾ ਕਿ ਨੌਜਵਾਨੀ ਨਸ਼ਿਆਂ 'ਚ ਬਹੁਤ ਗਲਤਾਂ ਆ ਇਸ ਕਰਕੇ ਬਾਹਰੋਂ ਤੇ ਨੌਜਵਾਨੀ ਨੂੰ ਬਹੁਤ ਉਮੀਦ ਆ ਉਹਨਾਂ ਦੇ ਮਾਪਿਆਂ ਨੂੰ ਕਿ ਸਾਡੇ ਬੱਚੇ ਵੱਸ ਸਕਦੇ ਜਾਂ ਮਰਦਬਾਲ ਬਾਹਰ ਹੋਵੇ ਇਸ ਕਰਕੇ ਸਰਕਾਰ ਨੂੰ ਵੀ ਆਪਣੇ ਫੈਸਲੇ ਤੇ ਗੌਰ ਕਰਕੇ ਪੰਜਾਬ ਨਾਲ ਇਹਨਾਂ ਧੱਕਾ ਨਹੀਂ ਕਰਨਾ ਚਾਹੀਦਾ ਜੋ ਖਡੂਰ ਸਾਹਿਬ ਦੇ ਲੋਕਾਂ ਦੇ ਹੱਕ ਹਕੂਕ ਆ ਜਿਨ੍ਹਾਂ ਨੇ ਆਪਣੀ ਆਵਾਜ਼ ਵਾਸਤੇ ਉਹਨਾਂ ਨੂੰ ਚੁਣਿਆ ਉਹਨਾਂ ਨੂੰ ਪਾਰਲੀਮੈਂਟ 'ਚ ਵੀ ਉਹਨਾਂ ਨੂੰ ਮੌਕਾ ਦਿੱਤਾ ਜਾਣਾ ਚਾਹੀਦਾ ਤੇ ਜੋ ਵੀ ਉਹਨਾਂ ਦੀਆਂ ਖਡੂਰ ਸਾਹਿਬ ਦੇ ਹਲਕੇ ਦੀਆਂ ਲੋਕਾਂ ਦੀਆਂ ਜੋ ਵਿਕਾਸ ਵਾਸਤੇ ਜੋ ਵੀ ਕੁਝ ਹੋ ਸਕਦਾ ਉਹ ਕਰਨ ਵਾਸਤੇ ਉਹਨਾਂ ਨੂੰ ਪ੍ਰਵਾਨਗੀ ਦੇਣੀ ਚਾਹੀਦੀ ਨੌਜਵਾਨਾਂ ਕਿਸਨੇ ਹੈ ਨੌਜਵਾਨਾਂ ਤੇ ਇਹੋ ਸਨੇਹਾ ਕਿ ਇਹ ਜਿਹੜੀਆਂ ਇਹ ਤੁਸੀਂ ਜਿਹੜਾ ਅੱਜ ਦੀ ਦੌਰ 'ਚ ਨਸ਼ਿਆਂ ਦਾ ਸਭ ਤੋਂ ਵੱਡਾ ਮੁੱਦਾ ਵਾ ਪੰਜਾਬ 'ਚ ਇਸ ਤੋਂ ਬਚੋ ਤੇ ਗੁਰਸਿੱਖੀ ਨਾਲ ਜੁੜੋ ਚੰਗੇ ਆਪਣੇ ਆਪਣੇ ਆਪ ਨੂੰ ਕੋਈ ਸਮਾਜ ਸੇਵਾ ਚ ਕਿਸੇ ਹੋਰ ਪਾਸੇ ਲਾਓ ਇਹ ਜ਼ਿੰਦਗੀ ਬੜੀ ਅਮੋਲਕ ਆ ਇਹਨੂੰ ਐਵੇਂ ਆਪਾਂ ਨਸ਼ਾ ਜਾਂ ਗਲਤ ਕੰਮਾਂ ਚ ਨਾ ਗਵਾਈਏ ਅਮਰਤਪਾਲ ਨੂੰ ਵੀ ਕਿਹਾ ਗਿਆ ਕਿ ਅਮਰਤਪਾਲ ਵੀ ਨਸ਼ਾ ਕਰਦਾ ਤੇ ਦਾ ਭਰਾ ਵੀ ਨਸ਼ੇ ਕਰਦਾ ਇਹ ਤੇ ਜੀ ਮਤਲਬ ਕਹਿਣ ਨੂੰ ਤੇ ਹੁਣ ਕਹਦੇ ਉਹ ਵੱਜ ਕੇ ਉਹਦੇ ਨਾਲ ਰਹਿੰਦਾ ਰਿਹਾ ਉਹ ਆ ਕੇ ਸਾਰਾ ਕੁਝ ਸਪਸ਼ਟ ਕਰ ਗਿਆ ਇਹ ਖਾਲੀ ਉਹਦੀ ਕਰਦਾਰਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਇਹਨਾਂ ਨੂੰ ਲੱਗਦਾ ਕਿ ਰਾਜਨੀਤਿਕ ਤੌਰ ਤੇ ਉਹ ਸਾਡੇ ਤੋਂ ਬਹੁਤ ਅੱਗੇ ਨਿਕ ਚੁੱਕੇ ਹਨ ਕਿਸੇ ਨਾ ਕਿਸੇ ਤਰੀਕੇ ਨਾਲ ਅਸੀਂ ਪਿੱਛੇ ਛੁੱਟ ਗਏ ਇਹ ਤੇ ਸਾਰਾ ਕੁਝ ਤਾਂ ਕੀਤਾ ਜਾ ਰਿਹਾ ਹੈ ਪੰਜਾਬ ਦੇਖ ਰਿਹਾ ਕਿ ਆਉਣ ਵਾਲਾ ਮੁੱਖ ਮੰਤਰੀ ਨਹੀਂ ਮੁੱਖ ਮੰਤਰੀ ਅਸੀਂ ਤੇ ਇਸ ਚੀਜ਼ ਦਾ ਦਾਵਾ ਨਹੀਂ ਕਰਦੇ ਲੇਕਿਨ ਪੰਜਾਬ ਦੇ ਲੋਕ ਚਾਹੁੰਦੇ ਆ ਪਰ ਇਹ ਚੀਜ਼ ਹੈ ਕਿ ਇਹ ਤੇ ਪੰਜਾਬ ਦੇ ਲੋਕਾਂ ਨੇ ਫੈਸਲਾ ਕਰਨਾ ਹੈ ਤੇ ਠੀਕ ਹੈ ਕਿ ਅਸੀਂ ਕੋਸ਼ਿਸ਼ ਕਰ ਰਹੇ ਹਾਂ ਬਹੁਤ ਵੱਡਾ ਪਿਆਰ ਮਿਲ ਰਿਹਾ ਹਰ ਜਗ੍ਹਾ ਤੇ ਹੁਣ ਇੱਕ ਵਾਰੀ ਖਾਲੜਾ ਜੀ ਤੇ ਗੱਲ ਕਰਦੇ ਆ ਖਾਲੜਾ ਜੀ ਤੁਸੀਂ ਉਮੀਦਵਾਰ ਜੀ ਖਾਲੜਾ ਜੀ ਉਮੀਦਵਾਰ ਨਹੀਂ ਪਾਉਂਦੇ ਫਿਰ ਪਰਿਵਾਰ ਦੇ ਵਿੱਚੋਂ ਕੋਈ ਮਿਲਵਰ ਬੀਬੀ ਜੀ ਜਾਂ ਤੁਸੀਂ ਨਹੀਂ ਪਰਿਵਾਰ ਚੋਂ ਨਹੀਂ ਹੋਊਗਾ ਅਸੀਂ ਉਸ ਇਲਾਕੇ ਚੋਂ ਕੋਈ ਵਧੀਆ ਬੰਦਾ ਲੱਭ ਕੇ ਫਿਰ ਦਵਾਂਗੇ ਜੇ ਪਰ ਪਹਿਲੀ ਗੱਲ ਤੇ ਸਾਨੂੰ 100% ਉਮੀਦ ਹੈ ਕਿ ਉਹ ਹੀ ਹੋਣਗੇ ਜੇ ਨਾ ਹੋਇਆ ਤੇ ਫਿਰ ਕੋਈ ਅਸੀਂ ਜਿਹੜਾ ਕਿ ਉਹ ਇਲਾਕੇ ਦੀਆਂ ਸੰਗਤਾਂ ਜਿਹੜੀ ਜਿਹਨੂੰ ਪ੍ਰਵਾਨ ਕਰਨਗੇ ਅਸੀਂ ਉਹਨੂੰ ਲੈ ਕੇ ਆਵਾਂਗੇ ਅੱਜ ਉਹ ਨਵਾਂ ਸ਼ਹਿਰ ਆਉਂਦੇ ਵਿੱਚ ਆਪਣਾ ਪਾਰਟੀ ਦੀ ਗੈਦਰਿੰਗ ਸੀਗੀ ਬਈ ਹਲਕੇ ਦੇ ਜਿੰਨੇ ਆਪਣੇ ਨਵਾਂ ਸ਼ਹਿਰ ਦੇ ਸੀਗੇ ਉਹਨਾਂ ਨਾਲ ਇੱਕ ਮਿਲਜੁਲ ਦਾ ਅੱਜ ਪ੍ਰੋਗਰਾਮ ਬਣਾਇਆ ਸੀਗਾ ਜਿੰਨੇ ਆਪਣੇ ਵਰਕਰ ਸੀਗੇ ਹਾਂ ਉਹਦੇ ਲਈ ਪ੍ਰੋਗਰਾਮ ਰੱਖਿਆ ਸੀ ਉਹ 27 ਦਾ ਕੀ ਪ੍ਰੋਗਰਾਮ ਹੈ 27 27 ਦੇ ਇਲੈਕਸ਼ਨ ਲੜਾਂਗੇ ਜੀ 117 ਸੀਟਾਂ ਤੇ ਛਾਂ ਜੀ ਬਿਲਕੁਲ ਲੜਾਂਗੇ ਉਹਦੇ ਲਈ ਕੋਈ ਕੈਂਡੀਡੇਟ ਹੁਣ ਤੋਂ ਨਹੀਂ ਕੋਈ ਕੈਂਡੀਡੇਟ ਨਹੀਂ ਜੀ ਜਿਹੜਾ ਸਾਡਾ ਪਾਰਟੀ ਦੀ ਨਹੀਂ ਗੱਲ ਇਹ ਐ ਵੀ ਜਿਹੜਾ ਵਰਕ ਕਰੂਗਾ ਉਹ ਆਪੇ ਅੱਗੇ ਆ ਜਾਏਗਾ ਅੰਮ੍ਰਿਤਪਾਲ ਜੀ ਦਾ ਭਾਰਤ ਮਾਰ ਦੀ ਕੀਤੇ ਜਾ ਰਹੇ ਅੰਮ੍ਰਿਤਪਾਲ ਬਾਰੇ ਬਾਈ ਜੀ ਬਾਰੇ ਜੀ ਬਈ ਨਈ ਸਰਕਾਰ ਚ ਆਉਂਦੀ ਮੇਰੇ ਸਾਹਬ ਨਾਲ ਕਿਉਂਕਿ ਇਕੱਲੇ ਤੇ ਐਨਐਸਐ ਵਧਾਤੀ ਉਹਨੂੰ ਤੋੜਨਾ ਚਾਹੁੰਦੇ ਆ ਪਰ ਮੈਨੂੰ ਲੱਗ ਮਤਲਬ ਕੋਈ ਫਰਕ ਨਹੀਂ ਪੈਣਾ ਉਹਨਾਂ ਨੂੰ ਇਸ ਕਰਕੇ ਜਿਹੜੀ ਤਰ ਤਰ ਦੀ ਬਾਈਲ ਇਕਸ਼ਨ ਹੋ ਰਹੀ ਐ ਉਹ ਅਮਰਦਾ ਜੀ ਦੇ ਡੈਡੀ ਉੱਥੇ ਇਲੈਕਸ਼ਨ ਲੜਨਗੇ ਬਾਈ ਇਲੈਕਸ਼ਨ ਨਹੀਂ ਜੀ ਨਹੀਂ ਪਰ ਜਦ ਦੀ ਹਾਲਤ ਦਿਨ ਦਿਨ ਖਰਾਬ ਹੋਈ ਜਾ ਰਹੀ ਹੈ ਦੇਖੋ ਲਗਾਤਾਰ ਕਿੰਨੇ ਅਸਰ ਨਹੀਂ ਹੁੰਦਾ ਇਹ ਜੀ ਰੋਜ਼ ਹੀ ਕਿਤੇ ਮਰਡਰ ਕਿਤੇ ਫਰੋਤੀਆਂ ਬਹੁਤ ਕੁਝ ਚੱਲੀ ਜਾਂਦਾ ਸਰਕਾਰ ਫੇਲ ਹੈ ਜੀ ਇਸ ਪੱਖੋਂ ਇਸ ਪੱਖੋਂ ਕੀ ਸਾਰੇ ਪੱਖੋਂ ਹੀ ਫੇਲ ਹੈ ਜੀ ਤੁਸੀਂ ਕੀ ਸੰਦੇਸ਼ ਯੂਥ ਨੂੰ ਹੰਡ ਦੇਣਾ ਚਾਹੁੰਦੇ ਹੋ ਮੈਂ ਯੂਥ ਨੂੰ ਤਾਂ ਇਹੀ ਕਹਿਣਾ ਚਾਹੂੰਗਾ ਜੀ ਜਾਗੋ ਆਪਣੇ ਕੋਲੇ ਹੁਣ ਨਵਾਂ ਬਦਲ ਹੈਗਾ ਤੁਹਾਡੇ ਕੋਲੇ ਤੁਸੀਂ ਸਾਥ ਦਿਓ ਸਾਡਾ ਤੇ ਆਪਾਂ ਜੋ ਕਿ ਪੰਜਾਬ ਨੂੰ ਅੱਗੇ ਬਦ ਚੜ੍ਹਦੀ ਕਲਾ ਬਲ ਲੈ ਕੇ ਜਾ ਸਕੀ। ਸੁਖਵੀਰ ਬਾਦਲ ਨੇ ਇੱਕ ਗੱਲ ਕੀ ਹੈ ਕਿ ਇੱਕ ਨਵਾਂ ਚੁੱਲਾ ਹੂ ਅਕਾਲੀ ਦਲ ਦੇ ਵਿੱਚ ਤਿਆਰ ਹੋ ਗਿਆ। ਕਿ ਉਹ ਉਹਦੇ ਨਾਲ ਤੁਹਾਡਾ ਸਮਝੌਤਾ ਹੋ ਸਕਦਾ। ਨਹੀਂ ਜੀ ਇਹ ਜੋ ਸਮਝੌਤੇ ਵਾਲੀ ਫੈਸਲੇ ਬਾਪੂ ਜੀ ਕਰਨਗੇ। ਤੁਸੀਂ ਐਮਪੀ ਹੋ ਤੁਸੀਂ ਨਹੀਂ ਉਹ ਸਾਡੇ ਪ੍ਰਧਾਨ ਹੈ ਜੀ ਪਾਰਟੀ ਦੇ ਮੈਂ ਬੇਸ਼ੱਕ ਐਮਪੀ ਹਾਂ। ਉਹ ਪ੍ਰਧਾਨ ਹੈ ਪਾਰਟੀ। ਤਰ੍ਹਾਂ ਤਰ੍ਹਾਂ ਤੋਂ ਕਿਹਨੂੰ ਦੇ ਰਹੇ ਹਾਂ ਤੁਸੀਂ ਇਲੈਕਸ਼ਨ ਉਹ ਵੀ ਹਾਲੇ ਕੋਈ ਫਾਈਨਲ ਨਹੀਂ।